ਜੀ, ਖਾਸ ਕਰ ਗਰਮੀ ਦਾ ਮੌਸਮ ਹੈ।
ਦੇਖੋ, ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਤੇ ਲੋਕ ਜਲ ਦੀ ਵੀ ਛਬੀਲ ਲਾਉਂਦੇ ਆ। ਮੈਂ ਅੱਜ ਇਹ ਸੋਚਿਆ ਵੀ ਹਲਕਾ ਸੈਂਟਰ ਦੇ ਜਿੰਨੇ ਵੀ ਮੇਰੇ ਵਲੰਟੀਅਰ ਸਾਥੀ, ਸਾਰਿਆਂ ਨੇ ਅਸੀਂ ਬੈਠ ਕੇ ਉਪਰਾਲਾ ਕੀਤਾ ਕਿ ਰੁੱਖਾਂ ਦੀ ਵੀ ਛਬੀਲ ਲਾਈ ਜਾਵੇ। ਇਹ ਰੁੱਖ ਜਦੋਂ ਜਾਊਗੇ, ਇਹ ਰੁੱਖ ਲੱਗਣ ਨਾਲ ਪੁੱਤ ਬਚਣੇ ਨੇ, ਸਮਾਜ ਦਾ ਭਲਾ ਤਾਂ ਹੀ ਹੋਣਾ ਵਾ। ਗੁਰੂਆਂ ਨੇ ਵੀ ਸਾਨੂੰ ਇਹੀ ਸੰਦੇਸ਼ ਦਿੱਤਾ। ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਅੱਜ ਰੁੱਖਾਂ ਦੀ ਛਬੀਲ ਲਾ ਕੇ ਮੈਂ ਹਲਕਾ ਸੈਂਟਰ ਦੇ ਲੋਕਾਂ ਦੇ ਵਿੱਚ ਅੱਜ 500 ਬੂਟਾ ਜਿਹੜਾ ਹੈ ਛਬੀਲ ਦੇ ਰੂਪ ਦੇ ਵਿੱਚ ਲੋਕਾਂ ਨੂੰ ਦਿੱਤਾ ਵਾ। ਅਗਰ ਇਹਦੇ ਵਿੱਚੋਂ 200-300 ਬੂਟਾ ਹੀ ਹਰਾ ਹੋ ਕੇ ਲੋਕਾਂ ਨੂੰ ਛਾਂ ਦਊਗਾ ਤਾਂ ਪੂਰੇ ਲੋਕ ਆਨੰਦ ਮਾਣੂਗੇ ਇਸ ਗੱਲ ਦਾ। ਅੱਜ ਇਹ ਰੁੱਖਾਂ ਦੀ ਜਿਹੜੀ ਛਬੀਲ ਆ, ਉਹ ਗੁਰੂ ਅਰਜਨ ਦੇਵ ਜੀ ਦੇ ਦਿਹਾੜੇ ਦੇ ਉੱਤੇ ਲਾਈ ਗਈ ਹੈ ਛੇਵੇਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਦੇ ਬਾਹਰ।
ਜਿਹੜੇ ਲੋਕ ਰੁੱਖਾਂ ਨੂੰ ਕੱਟ ਰਹੇ ਨੇ, ਕੀ ਮੈਸੇਜ ਦੋਗੇ ਉਹਨਾਂ ਨੂੰ?
ਦੇਖੋ, ਰੁੱਖਾਂ ਨੂੰ ਕੱਟਣਾ ਪਾਪ ਆ, ਰੁੱਖ ਨਾ ਕੱਟੋ। ਜੇ ਰੁੱਖ ਰਹੂਗੇ ਤੇ ਪੁੱਤ ਰਹੂਗੇ। ਇਹ ਪੁੱਤ ਰਹਿਣੇ ਜ਼ਰੂਰੀ ਆ। ਆਪਾਂ ਰੁੱਖਾਂ ਦਾ ਬਚਾਅ ਕਰਾਂਗੇ, ਪੁੱਤ ਆਪਣੇ ਆਪ ਬਚੂਗੇ। ਰੁੱਖਾਂ ਨੂੰ ਹੋਰ ਜ਼ਿਆਦਾ ਵੱਡੀ ਗਿਣਤੀ ਨਾਲ ਹੋਰ ਲਾ ਕੇ ਆਪਾਂ ਹਰਿਆਲੀ ਕਰੀਏ। ਆਹ ਜਿਹੜਾ ਗਰਮੀ ਦਾ ਮੌਸਮ ਆ, ਲੋਕ ਇਹ ਹੌਲੀ ਹੌਲੀ, ਮੈਂ ਉਪਰਾਲਾ ਕੀਤਾ ਵਾ, ਅੱਜ ਦਾ ਨਹੀਂ, ਅੱਜ ਦੇ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਤੇ 11,000 ਰੁੱਖ ਜਿਹੜਾ ਵਾ ਮੈਂ ਉਹ ਹਲਕਾ ਸੈਂਟਰ 'ਚ ਲਾਉਣਾ। ਅੱਜ 500 ਤੋਂ ਸ਼ੁਰੂਆਤ ਕਰਤੀ, 11,000 ਰੁੱਖ ਲਾਉਣਾ ਵਾ।
ਵਾਤਾਵਰਨ ਪ੍ਰੇਮੀਆਂ
ਮਹੀਨੇ ਦੇ ਮਹੀਨੇ 500 ਰੁੱਖ ਹਰ ਇੱਕ ਮਹੀਨੇ ਵੰਡਿਆ ਕਰਨਾ। ਔਰ ਵਾਤਾਵਰਨ ਤਾਂ ਹੀ ਸ਼ੁੱਧ ਹੋਊਗਾ ਜਦੋਂ ਆਪਾਂ ਇਹ ਰੁੱਖ ਲਾਵਾਂਗੇ।
ਵਾਤਾਵਰਨ ਪ੍ਰੇਮੀਆਂ ਦੇ ਨਾਲ ਵੀ ਕੋਈ ਸਹਿਯੋਗ ਲਿਆ ਜਾਊਗਾ?
ਨਹੀਂ, ਅਸੀਂ ਆਪ ਸਾਰੇ ਜਿੰਨੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਥੀ ਆ, ਉਹਨਾਂ ਨਾਲ ਰਲ ਕੇ ਲਾਵਾਂਗੇ, ਕਿਉਂਕਿ ਜਦੋਂ ਆਪਣਾ ਆਪਣਾ ਬੀੜਾ ਚੱਕ ਕੇ ਗੁਰੂ ਮਹਾਰਾਜ ਦੇ ਦੱਸੇ ਹੋਏ ਰਸਤੇ ਤੇ ਬੰਦਾ ਚੱਲਦਾ ਤਾਂ ਗੁਰੂ ਮਹਾਰਾਜ ਕਿਰਪਾ ਕਰਦਾ, ਉਹਦੇ ਵਿੱਚ ਆਪੇ ਕਾਮਯਾਬੀ ਹੁੰਦੀ ਆ।